ਮਹਾਰਾਜਾ ਨੌਨਿਹਾਲ ਸਿੰਘ, page number thirty six. Maharaja Kharak Singh ਦੇ ਨਜ਼ਰਬੰਦ ਹੋਣ 'ਤੇ ਬੁੱਧਵਾਰ ਨੌਂ ਅਕਤੂਬਰ ਨੂੰ ਕੰਵਰ ਨੌਨਿਹਾਲ ਸਿੰਘ ਨੇ ਹਕੂਮਤ ਦੀ ਵਾਗਡੋਰ ਆਪਣੇ ਹੱਥਾਂ ਵਿੱਚ ਲਈ। ਇਸ ਹੋਣਹਾਰ ਨੌਜਵਾਨ 'ਤੇ ਸਾਰਿਆਂ ਦੀਆਂ ਆਸਾਂ ਲੱਗ ਰਹੀਆਂ ਸਨ ਤੇ ਭਰੋਸਾ ਸੀ ਕਿ ਇਹ ਸ਼ੇਰੇ ਪੰਜਾਬ ਦਾ ਲਾਇਕ ਪੋਤਰਾ ਤੇ ਪੰਜਾਬ ਦਾ ਨੀਤੀ ਨਿਪੁੰਨ ਬਾਦਸ਼ਾਹ ਸਾਬਤ ਹੋਵੇਗਾ। ਮੈਕਗ੍ਰੇਗਰ ਲਿਖਦਾ ਹੈ, ਉਹ ਨੌਨਿਹਾਲ ਸਿੰਘ ਫੌਜ ਵਿੱਚ ਹਰਮਨ ਪਿਆਰਾ ਸੀ, ਕਿਉਂਕਿ ਉਹ ਬਚਪਨ ਤੋਂ ਹੀ ਇੱਕ ਸਿਪਾਹੀ ਤੇ ਬਹਾਦਰ ਬਹਾਦਰਾਨਾ ਤੇ ਨਾ ਝੁਕਣ ਵਾਲੀ ਆਤਮਾ ਰੱਖਦਾ ਸੀ। ਉਸ ਵਿੱਚ ਸੋਚ, ਵਿਚਾਰ ਤੇ ਸਿਆਣਪ ਬਹੁਤ ਹੱਦ ਤੱਕ ਮੌਜੂਦ ਸਨ। ਰਣਜੀਤ ਸਿੰਘ ਨੂੰ ਨੌਨਿਹਾਲ ਸਿੰਘ ਉੱਤੇ ਬੜਾ ਮਾਣ ਸੀ ਤੇ ਉਹ ਬੜੇ ਉਤਸ਼ਾਹ ਨਾਲ ਇਹ ਆਸ ਰੱਖਦਾ ਸੀ ਕਿ ਨੌਨਿਹਾਲ ਸਿੰਘ ਵਿੱਚ ਸਿੱਖ ਲਾਹੌਰ ਦਾ ਤਖਤ ਸਾਂਭਣ ਵਾਲਾ ਤੇ ਉਸਦੇ ਰਾਜ ਨੂੰ ਸਮੁੱਚੇ ਤੌਰ 'ਤੇ ਕਾਇਮ ਰੱਖਣ ਵਾਲਾ ਇੱਕ ਯੋਗ ਜਾਨਸ਼ੀਨ ਅਨੁਭਵ ਕਰਨਗੇ। ਮਹਾਰਾਜਾ ਰਣਜੀਤ ਸਿੰਘ ਦੇ ਮਗਰੋਂ ਨੌਨਿਹਾਲ ਸਿੰਘ ਹੀ ਡੋਗਰਿਆਂ ਦੀਆਂ ਚਾਲਾਂ ਤੇ ਅੰਗਰੇਜ਼ਾਂ ਦੀ ਨੀਤੀ ਨੂੰ ਸਮਝਣ ਵਾਲਾ ਸੀ। ਕਨਿੰਘਮ ਤਾਂ ਇੱਥੋਂ ਤੱਕ ਕਹਿੰਦਾ ਹੈ ਕਿ ਜਿਵੇਂ ਰਾਣਾ ਸੰਗਰਾਮ ਸਿੰਘ ਤੇ ਮਹਾਰਾਜਾ ਮਹਾਰਾਣਾ ਪ੍ਰਤਾਪ ਵਿੱਚ ਉਦੇ ਸਿੰਘ ਨਾ ਹੁੰਦਾ ਤਾਂ ਮੇਵਾੜ ਦਾ ਰਾਜਾ ਰਾਜ ਨਾ ਜਾਂਦਾ। ਇਸੇ ਤਰ੍ਹਾਂ ਜੇ ਰਣਜੀਤ ਸਿੰਘ ਤੇ ਨੌਨਿਹਾਲ ਸਿੰਘ ਵਿੱਚ ਖੜਕ ਸਿੰਘ ਨਾ ਹੁੰਦਾ ਤਾਂ ਪੰਜਾਬ ਸਿੱਖਾਂ ਵਿੱਚ ਸਿੱਖਾਂ ਦੇ ਹੱਥੋਂ ਨਾ ਜਾਂਦਾ। ਵਾਹਿਗੁਰੂ। ਨੌਨਿਹਾਲ ਸਿੰਘ ਨੇ ਛੇਤੀ ਹੀ ਤਾੜ ਲਿਆ ਕਿ ਡੋਗਰਾ ਤਾਕਤ ਪੰਜਾਬ ਵਾਸਤੇ ਹਾਨੀਕਾਰਕ ਹੈ, ਸੋ ਜਿਵੇਂ ਹੋਵੇ ਡੋਗਰਿਆਂ ਨੂੰ ਤਬਾਹ ਕਰ ਦੇਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਉਸਨੇ ਫੌਜੀ ਪੰਚਾਂ ਤੇ ਸਰਦਾਰਾਂ ਨਾਲ ਰਸੂਖ ਵਧਾਇਆ। ਫੌਜ ਦੀ ਕਵਾਇਦ ਉਹ ਹਮੇਸ਼ਾ ਆਪ ਵੇਖਦਾ ਸੀ। ਖਾਸ-ਖਾਸ ਮੁਕੱਦਮੇ ਉਹ ਆਪ ਕਰ ਕਰਦਾ ਸੀ। ਉਹਨੇ ਕੁਝ ਚਲਦੇ ਚਲਦੇ ਆਦਮੀਆਂ ਲਹਿਣਾ ਸਿੰਘ ਮਜੀਠਾ, ਅਜੀਤ ਸਿੰਘ ਸੰਧਾਵਾਲੀਆ, ਭਾਈ ਰਾਮ ਸਿੰਘ, ਰਾਜਾ ਧਿਆਨ ਸਿੰਘ, ਜਮਾਂਦਾਰ ਖੁਸ਼ਹਾਲ ਸਿੰਘ, ਫਕੀਰ ਅਜ਼ੀਜ਼ੁੱਦੀਨ ਆਦਿ ਦੀ ਇੱਕ ਸਭਾ ਕੌਂਸਲ ਬਣਾਈ ਬਣਾ ਲਈ ਕਾਊਂਸਿਲ ਬਣਾ ਲਈ, ਜਿਸ ਦੀ ਸਲਾਹ ਨਾਲ ਰਾਜ ਪ੍ਰਬੰਧ ਚੱਲਣ ਲੱਗਾ। ਇਸ ਤਰ੍ਹਾਂ ਵਜ਼ੀਰ ਦੀ ਤਾਕਤ ਘਟਦੀ ਸੀ, ਸੋ ਧਿਆਨ ਸਿੰਘ ਵੀ ਤਾੜ ਗਿਆ ਕਿ ਇਸ ਜਵਾਨ ਦੇ ਸਾਹਮਣੇ ਮੇਰੀ ਔਖੀ ਹੀ ਗਲੇਗੀ। ਗੁਲਾਬ ਸਿੰਘ ਆਪਣੇ ਆਪ ਵਿੱਚ ਜੰਮੂ ਦਾ ਖੁਦ ਮੁਖਤਿਆਰ ਰਾਜਾ ਬਣਿਆ ਬੈਠਾ ਸੀ। ਉੱਥੇ ਫੌਜਾਂ ਭੇਜ ਕੇ ਨੌਨਿਹਾਲ ਸਿੰਘ ਨੇ ਖਰਾਜ ਵਸੂਲ ਕੀਤਾ। ਬਹਾਨੇ ਨਾਲ ਅਦਲ ਬਦਲ ਕਰਕੇ ਜੰਮੂ ਦੇ ਉਦਾਲੇ ਪੁਦਾਲੇ, ਸਿਆਲਕੋਟ, ਪੁੰਛ, ਕਾਂਗੜਾ, ਮੰਡੀ ਆਦਿ ਥਾਵਾਂ 'ਤੇ ਬਹੁਤ ਸਾਰੀ ਖਾਲਸਾ ਫੌਜ ਇਕੱਠੀ ਕੀਤੀ ਤੇ ਉਸਦੇ ਅਫਸਰ ਵੀ ਡੋਗਰਿਆਂ ਦੇ ਦੁਸ਼ਮਣ ਜਨ ਜਰਨੈਲ ਵੈਂਤੁਰਾ ਤੇ ਸਰਦਾਰ ਅਜੀਤ ਸਿੰਘ ਸੰਧਾਵਾਲੀਆ ਥਾਪੇ।
ਇਸ ਗੱਲ ਤੋਂ ਡੋਗਰਿਆਂ ਨੂੰ ਅੱਗ ਲੱਗ ਉੱਠੀ। ਡੋਗਰਾ ਭਰਾਵਾਂ ਨੇ ਇੱਕ ਨਵੀਂ ਸਾਜ਼ਿਸ਼ ਨੌਨਿਹਾਲ ਸਿੰਘ ਦੇ ਵਿਰੁੱਧ ਖੜ੍ਹੀ ਕਰ ਦਿੱਤੀ। ਇਹ ਅਫਵਾਹ ਸਾਰੇ ਫੈਲ ਗਈ ਕਿ ਅੰਗਰੇਜ਼ਾਂ ਦੇ ਬਣਾਏ ਕਾਬਲ ਦੇ ਬਾਦਸ਼ਾਹ ਸ਼ਾਹ ਸ਼ੁਜਾ ਦੇ ਵਿਰੁੱਧ ਨੌਨਿਹਾਲ ਸਿੰਘ ਪਠਾਣਾਂ ਨੂੰ ਉਭਾਰ ਰਿਹਾ ਹੈ ਤੇ ਆਪਣੀ ਮੋਹਰ ਵਾਲੀ ਚਿੱਠੀ ਭੇਜ ਕੇ ਉਸਨੇ ਦੋਸਤ ਮੁਹੰਮਦ ਖਾਨ ਦੀ ਮਦਦ ਕਰਨ ਦਾ ਇਕਰਾਰ ਕੀਤਾ ਹੈ। ਦੇਖੋ, ਉਹਨਾਂ ਦੀ ਇੱਕ ਗੱਲ ਜਿਹੜੀ ਹੈ ਨਾ ਇੱਥੇ ਧਿਆਨ ਦੇਣ ਵਾਲੀ ਹੈ ਕਿ ਜਿਹੜੇ ਡੋਗਰੇ ਸੀ ਨਾ, ਉਹਨਾਂ ਦੀ ਸਭ ਤੋਂ ਇੰਪੋਰਟੈਂਟ ਚਾਲ ਇਹ ਕਿ ਉਹ ਅਫਵਾਹ ਫੈਲਾਉਂਦੇ ਸੀ। ਸਭ ਤੋਂ ਫਸਟ ਸਟੈਪ ਉਹੀ ਹੁੰਦੀ ਸੀ, ਕਿਉਂਕਿ ਸਰਦਾਰ ਖੜਕ ਸਿੰਘ ਦੇ ਲਈ ਵੀ ਉਹਨਾਂ ਨੇ ਇਹੀ ਕੀਤਾ ਕਿ ਉਹਨਾਂ ਦੇ ਵਿਰੁੱਧ ਉਹਨਾਂ ਨੇ ਅਫਵਾਹ ਫੈਲਾ ਦਿੱਤੀ ਕਿ ਖੜਕ ਸਿੰਘ ਅੰਗਰੇਜ਼ਾਂ ਦੇ ਲਾਈਕ ਉਹਨਾਂ ਦੇ ਅੰਡਰ ਕੰਮ ਕਰ ਰਹੇ ਨੇ ਜਾਂ ਉਹ ਨਾਮ ਦੇ ਬਾਦਸ਼ਾਹ ਰਹਿਣਗੇ ਤੇ ਅੰਗਰੇਜ਼ਾਂ ਨੂੰ ਇੱਥੇ ਰਾਜ ਕਰਨ ਦੇਣਗੇ ਐਂਡ ਆਲ। ਸੋ ਇੱਥੇ ਵੀ ਹੁਣ ਕੌਰ ਨੌ ਨਿਹਾਲ ਸਿੰਘ ਜੀ ਦੇ ਲਈ ਵੀ ਉਹ ਇਹੀ ਕਰ ਰਹੇ ਨੇ ਕਿ ਉਹਨਾਂ ਦਾ ਜਿਹੜਾ ਉਹਨਾਂ ਦੇ ਖਿਲਾਫ ਅਫਵਾਹ ਫੈਲਾ ਰਹੇ ਨੇ ਕਿ ਉਹ ਪਠਾਣਾਂ ਨੂੰ ਉਭਾਰ ਰਿਹਾ ਹੈ। ਤੇ ਅੱਗੇ ਕਪਤਾਨ ਵੈਡ ਨੇ ਇਹ ਗੱਲ ਇਕੇਰਾਂ ਜ਼ਬਾਨੀ ਹੀ ਰਹੀ ਕਹੀ ਸੀ, ਮਗਰ ਉਸਦੇ ਜਾਨਸ਼ੀਨ ਮਿਸਟਰ ਕਲਰਕ ਨੇ ਕੁਝ ਜਾਅਲੀ ਚਿੱਠੀਆਂ ਵੀ ਬਣਾ ਲਈਆਂ, ਮਗਰ ਇਹ ਸਾਰਾ ਸ਼ੜਯੰਤਰ ਘੜਿਆ ਘੜਾਇਆ ਰਹਿ ਗਿਆ। ਮਹਾਰਾਜਾ ਕੌਰ ਨੌਨਿਹਾਲ ਸਿੰਘ ਨੇ ਆਪਣੀ ਕਾਬਲੀਅਤ ਨਾਲ ਸਭ ਕੁਝ ਝੂਠਾ ਸਾਬਤ ਕਰ ਦਿੱਤਾ। ਵਾਹ! ਹਮ ਮਹਾਰਾਜਾ ਨੌਨਿਹਾਲ ਸਿੰਘ ਨੇ ਆਪਣੀ ਕਾਬਲੀਅਤ ਨਾਲ ਸਭ ਕੁਝ ਝੂਠਾ ਸਾਬਤ ਕਰ ਦਿੱਤਾ। ਮਹਾਰਾਜਾ ਨੌਨਿਹਾਲ ਸਿੰਘ ਇਸ ਝਮੇਲੇ ਵਿੱਚੋਂ ਵਿਹਲਾ ਹੋਇਆ ਹੀ ਸੀ ਜਾਂ ਪੰਜ ਨਵੰਬਰ ਨੂੰ ਮਹਾਰਾਜਾ ਖੜਕ ਸਿੰਘ ਜੀ ਚਲਾਣਾ ਕਰ ਗਏ। ਹੁਣ ਡੋਗਰਿਆਂ ਦੀਆਂ ਚਾਲਾਂ ਪੂਰੀਆਂ ਹੋ ਗਈਆਂ। ਕੰਵਰ ਆਪਣੇ ਪਿਤਾ ਦੇ ਸਰ੍ਹਾਣੇ ਥਲਾਂ ਸੰਸਕਾਰ ਕਰ ਰਿਹਾ ਸੀ। ਧਿਆਨ ਸਿੰਘ ਨੇ ਗਾਰਡਨਰ ਨੂੰ ਹੌਲੀ ਜਿਹਾ ਕਿਹਾ ਕਿ ਆਪਣੇ ਤੋਪਖਾਨੇ ਵਿੱਚੋਂ ਯੂਪੀ ਦੇ ਰਹਿਣ ਵਾਲੇ ਚਾਲੀ ਸਿਪਾਹੀ ਬਿਨਾਂ ਵਰਦੀ ਝਟਪਟ ਲੈ ਆ। ਜਿਸ ਵੇਲੇ ਕੌਰ ਨੌਨਿਹਾਲ ਸਿੰਘ ਨੇ ਉਹਨਾਂ ਨੂੰ ਕੋਈ ਗੁਪਤ ਸਲਾਹ ਕਰਦਿਆਂ ਵੇਖਿਆ ਤਾਂ ਦਿਲ ਵਿੱਚ ਸ਼ੱਕ ਪੈ ਗਿਆ। ਉਹ ਮੀਆਂ ਊਧਮ ਸਿੰਘ, ਗੁਲਾਬ ਸਿੰਘ ਦਾ ਪੁੱਤਰ, ਨੂੰ ਨਾਲ ਲੈ ਕੇ ਕਿਲ੍ਹੇ ਨੂੰ ਤੁਰ ਪਿਆ। ਜਿਸ ਦਰਵਾਜ਼ੇ ਦਰਵਾਜ਼ੇ ਵਿੱਚ ਦੀ ਲੰਘਣਾ ਸੀ, ਡੋਗਰਿਆਂ ਨੇ ਉਸਦੇ ਛੱਜੇ ਦੀਆਂ ਦਾੜ੍ਹਾਂ ਪੁੱਟ ਕੇ ਵਿੱਚ ਬਾਰੂਦ ਭਰ ਛੱਡਿਆ ਸੀ। ਦਰਵਾਜ਼ੇ ਉੱਪਰ ਕਰਨਲ ਬਿਜੈ ਸਿੰਘ ਕੁਝ ਸਿਪਾਹੀਆਂ ਸਣੇ ਬੈਠਾ ਸੀ। ਤਜਵੀਜ਼ ਇਹ ਸੀ ਕਿ ਜਿਸ ਵੇਲੇ ਕੰਵਰ ਛੱਜੇ ਹੇਠ ਆਵੇ, ਹੀਰਾ ਸਿੰਘ ਰੁਮਾਲ ਦਾ ਇਸ਼ਾਰਾ ਕਰਕੇ ਬਿਜੈ ਸਿੰਘ ਦੇ ਸਿਪਾਹੀ ਬਾਰੂਦ ਨੂੰ ਅੱਗ ਦੇ ਦੇਣ। ਵਾਹਿਗੁਰੂ ਵਾਹਿਗੁਰੂ, ਕਿੰਨੀ ਸਾਜ਼ਿਸ਼ ਹੈ ਦੇਖੋ। ਜਿਸ ਵੇਲੇ ਕੰਵਰ ਨੌ ਨਿਹਾਲ ਸਿੰਘ ਤੇ ਊਧਮ ਸਿੰਘ ਦਰਵਾਜ਼ੇ ਦੇ ਨੇੜੇ ਆਏ, ਹੀਰਾ ਸਿੰਘ ਨੇ ਰਾਜਾ ਧਿਆਨ ਸਿੰਘ ਨੂੰ ਇਸ਼ਾਰਾ ਕੀਤਾ ਕਿ ਊਧਮ ਸਿੰਘ ਨਾਲ ਆ ਰਿਹਾ ਹੈ, ਕੀ ਕੀਤਾ ਜਾਵੇ?
ਅੱਗੋਂ ਧਿਆਨ ਸਿੰਘ ਨੇ ਇਸ਼ਾਰੇ ਨਾਲ ਉੱਤਰ ਦਿੱਤਾ, ਸਾਡਾ ਇੱਕ ਊਧਮ ਸਿੰਘ ਮਰ ਜਾਵੇਗਾ ਤਾਂ ਪਰਵਾਹ ਨਹੀਂ, ਪਰ ਕੰਵਰ ਜਿਉਂਦਾ ਕਿਲ੍ਹੇ ਵਿੱਚ ਨਾ ਚਲਾ ਜਾਵੇ। ਦੇਖੋ, ਉਹਨਾਂ ਦੇ ਆਪਣੇ ਪੁੱਤਰ ਜਿਹੜੇ ਸੀਗੇ, ਗੁਲਾਬ ਸਿੰਘ ਦਾ ਪੁੱਤਰ ਸੀ ਨਾ ਊਧਮ ਸਿੰਘ, ਉਹ ਕਹਿ ਰਹੇ ਮੇਰਾ ਪੁੱਤਰ ਭਾਵੇਂ ਮਰ ਜਾਵੇ, ਮਤਲਬ ਦੁਸ਼ਮਣੀ ਕਹਿੰਦੇ ਹਨ ਕਿ ਈਰਖਾ ਜਿਹੜੀ ਹੈ ਉਹ ਇਸ ਲੈਵਲ ਤੱਕ ਹੋ ਗਈ ਹੈ ਕਿ ਉਹ ਇੰਨੇ ਅੰਨੇ ਹੋ ਗਏ, ਆਪਣੇ ਪੁੱਤਰ ਦੀ ਜਾਨ ਵੀ ਉਹਨਾਂ ਨੂੰ ਪਿਆਰੀ ਨਹੀਂ, ਕਿ ਭਾਵੇਂ ਮੇਰਾ ਪੁੱਤਰ ਚਲਾ ਜਾਵੇ ਪਰ ਕੰਵਰ ਨੌਨਿਹਾਲ ਸਿੰਘ ਇੱਥੋਂ ਜ਼ਿੰਦਾ ਕਿਲ੍ਹੇ 'ਚ ਨਹੀਂ ਜਾਣਾ ਚਾਹੀਦਾ। ਕੰਵਰ ਦਾ ਸਾਥ ਛੱਡਣ ਵਾਸਤੇ ਊਧਮ ਸਿੰਘ ਨੇ ਬਥੇਰੇ ਬਹਾਨੇ ਕੀਤੇ, ਮਗਰ ਕੰਵਰ ਨੇ ਉਹਦਾ ਹੱਥ ਨਾ ਛੱਡਿਆ। ਜਦੋਂ ਦੋਵੇਂ ਛੱਜੇ ਹੇਠ ਆਏ ਤਾਂ ਹੀਰਾ ਸਿੰਘ ਨੇ ਇਸ਼ਾਰਾ ਕਰਨ ਉੱਤੇ ਵਿਜੈ ਸਿੰਘ ਦੇ ਆਦਮੀਆਂ ਨੇ ਬਾਰੂਦ ਨੂੰ ਅੱਗ ਲਾ ਦਿੱਤੀ। ਧਮਾਕੇ ਨਾਲ ਛੱਜਾ ਥੱਲੇ ਆ ਪਿਆ। ਊਧਮ ਸਿੰਘ ਥਾਂ ਮਰ ਗਿਆ ਤੇ ਕੰਵਰ ਜੀ ਦੇ ਸੱਜੇ ਕੰਨ ਦੇ ਕੋਲ ਮਗਰਲੇ ਪਾਸੇ ਜ਼ਰਾ ਕੁ ਉੱਪਰ ਕਰਕੇ ਮਾਮੂਲੀ ਜਿਹੀ ਚੋਟ ਲੱਗੀ, ਹੂੰ ਜਿਸ ਕਾਰਨ ਆਪ ਬੇਹੋਸ਼ ਹੋ ਕੇ ਧਰਤੀ 'ਤੇ ਡਿੱਗ ਪਏ। ਡਿੱਗਦਿਆਂ ਮੂੰਹੋਂ ਪਾਣੀ ਦੀ ਆਵਾਜ਼ ਆਈ, ਜੋ ਕਈਆਂ ਨੇ ਸੁਣੀ, ਪਰ ਉੱਥੇ ਤਾਂ ਕਿਸੇ ਹੋਰ ਪਾਣੀ ਦੀਆਂ ਸਲਾਹੀਂ ਹੋਈਆਂ ਹੋਈਆਂ ਸਨ, ਪਾਣੀ ਕੌਣ ਪਿਆਉਂਦਾ? ਦਰਵਾਜ਼ੇ ਦੇ ਨਾਲ ਹੀ ਕੋਠੜੀ ਵਿੱਚ ਇੱਕ ਪਾਲਕੀ 'ਤੇ ਗਾਰਡਨਰ ਦੇ ਤੋਪਖਾਨੇ ਦੇ ਪੰਜ ਹਿੰਦੁਸਤਾਨੀ ਸਿਪਾਹੀ ਬਿਨਾਂ ਵਰਦੀ ਪਹਿਲਾਂ ਹੀ ਤਿਆਰ ਸਨ। ਜ਼ਖ਼ਮੀ ਕੰਵਰ ਨੂੰ ਧਿਆਨ ਸਿੰਘ ਪਾਲਕੀ ਵਿੱਚ ਪਾ ਕੇ ਕਿਲ੍ਹੇ ਨੂੰ ਲੈ ਤੁਰਿਆ। ਸਰਦਾਰ ਲਹਿਣਾ ਸਿੰਘ ਮਜੀਠੀਆ ਮਗਰ ਜਾਣਾ ਚਾਹੁੰਦਾ ਸੀ, ਪਰ ਧਿਆਨ ਸਿੰਘ ਨੇ ਧੱਕੇ ਮਾਰ ਕੇ ਪਿੱਛਾਂ ਮੋੜ ਦਿੱਤਾ ਤੇ ਕਿਲ੍ਹੇ ਦਾ ਦਰਵਾਜ਼ਾ ਬੰਦ ਕਰ ਲਿਆ। ਡੋਗਰਾ ਫੌਜ ਪਹਿਰੇ 'ਤੇ ਖੜ੍ਹੀ ਕਰ ਦਿੱਤੀ ਗਈ। ਮਹਾਰਾਣੀ ਚੰਦ ਕੌਰ ਪਤੀ ਦਾ ਸਸਕਾਰ ਕਰ ਰਹੀ ਸੀ। ਸੁਨੇਹਾ ਪਹੁੰਚਿਆ ਕਿ ਤੇਰੇ ਪੁੱਤਰ ਨਾਲ ਆਹ ਭਾਣਾ ਵਰਤ ਗਿਆ ਹੈ, ਤਾਂ ਉਹਦੇ ਭਾ ਦੀ ਦੁਨੀਆ ਹਨੇਰ ਹੋ ਗਈ। ਵਾਹਿਗੁਰੂ। ਪੁੱਤਰ ਦੀ ਸੱਟ ਸੁਣ ਕੇ ਮਾਂ ਦੇ ਦਿਲ ਵਿੱਚ ਦੀ ਤੀਰ ਨਿਕਲ ਗਿਆ। ਪੁੱਤਰਾਂ ਦੇ ਸੱਲ ਡਾਢੇ ਹੁੰਦੇ ਹਨ। ਉਧਰ ਬੀਬੀ ਨਾਨਕੀ, ਸਰਦਾਰ ਸ਼ਾਮ ਸਿੰਘ ਅਟਾਰੀ ਦੀ ਪੁੱਤਰੀ ਨੂੰ ਵੀ ਖਬਰ ਪਹੁੰਚ ਗਈ ਕਿ ਤੇਰੇ ਪਤੀ ਨਾਲ ਆਹ ਕਾਰ ਆਹ ਕਾਰਾ ਵਰਤ ਗਿਆ ਹੈ, ਤਾਂ ਉਹ ਵੀ ਬੇਹਬਲ ਹੋਈ ਭੱਜੀ ਆਈ। ਦੋਵੇਂ ਨੂੰਹ ਸੱਸ ਦਰਵਾਜ਼ੇ 'ਤੇ ਪੁੱਜੀਆਂ, ਅੱਗੇ ਬੂਹਾ ਬੰਦ ਸੀ। ਉਹਨਾਂ ਹਾੜੇ ਕੱਢੇ, ਵਾਸਤੇ ਪਾਏ, ਅਰਜ਼ੋਈਆਂ ਕੀਤੀਆਂ, ਤਖਤੇ ਕੁੱਟ-ਕੁੱਟ ਕੇ ਕੋਮਲ ਹੱਥਾਂ ਵਿੱਚੋਂ ਲਹੂ ਕੱਢ ਲਿਆ, ਪਰ ਪੱਥਰ ਦਿਲ ਡੋਗਰਿਆਂ ਨੇ ਬੂਹਾ ਨਾ ਖੋਲ੍ਹਿਆ। ਵਾਹਿਗੁਰੂ। ਪੁੱਤਰਾਂ ਦੇ ਦੁੱਖ ਕੇਵਲ ਮਾਵਾਂ ਹੀ ਜਾਣ ਸਕਦੀਆਂ ਹਨ। ਕੰਵਰ ਦਾ ਦੁੱਖ ਚੰਦ ਕੌਰ ਤੋਂ ਪੁੱਛੋ, ਹੋਰ ਕੋਈ ਜਾਣੇ, ਹੋਰ ਹੋਰ ਕੌਣ ਜਾਣੇ।
ਡੋਗਰਿਆਂ ਨੇ ਕੰਵਰ ਦੀ ਰਾਣੀ, ਮਾਤਾ ਜਾਂ ਉਸਦੇ ਧੜੇ ਦੇ ਕਿਸੇ ਹੋਰ ਆਦਮੀ ਨੂੰ ਕੋਲ ਨਹੀਂ ਸੀ ਜਾਣ ਦਿੱਤਾ। ਮਤਲਬ ਸਾਰਾ ਕੀਤਾ ਕਰਾਇਆ ਡੋਗਰਿਆਂ ਦਾ ਹੈ। ਉਸ ਤੋਂ ਵੀ ਸਭ ਤੋਂ ਮੇਨ ਇੰਪੋਰਟੈਂਟ ਜਿਹੜਾ ਹੈ, ਉਹ ਹੈ ਧਿਆਨ ਸਿੰਘ। ਇੱਥੇ ਕਵਿਤਾ ਲਿਖੀ ਹੈ, ਉਹ ਸਕਿਪ ਕਰਦੇ ਹਾਂ, ਅੱਗੇ ਪੜ੍ਹਦੇ ਹਾਂ। ਪੁੱਤਰ ਦੇ ਵਿਛੋੜੇ ਦੀ ਮਾਰੀ ਮਾਂ ਦੀਆਂ ਦੁਹਾਈਆਂ ਕਿਲ੍ਹੇ ਦੀਆਂ ਕੰਧਾਂ ਕੰਬ ਰਹੀਆਂ ਸਨ। ਚੰਦ ਕੌਰ ਦੇ ਅੱਜ ਸਾਰੇ ਸੱਲ ਜਾਗ ਪਏ। ਮੈਂ ਉਹਦੇ ਕਿਹੜੇ-ਕਿਹੜੇ ਦੁੱਖਾਂ ਬਾਬਤ ਅਰਜ਼ ਕਰਾਂ। क्या पूछते हो हमदम इस जिस्म नातवां की, रग रग में दर्दो गम है, कहिए कहाँ कहाँ की। ਇੱਧਰ ਤਾਂ ਇਹ ਕੁਝ ਹੋ ਰਿਹਾ ਹੈ ਤੇ ਚੱਲ ਤੇ ਚਲੋ ਕਿਲ੍ਹੇ ਦੇ ਅੰਦਰ ਚੱਲ ਕੇ ਵੇਖੀਏ ਉੱਥੇ ਕੀ ਬੀਤ ਰਹੀ ਹੈ। ਉਹ ਛੱਜਾ ਕੰਵਰ 'ਤੇ ਨਹੀਂ ਡਿੱਗਾ ਸੀ, ਸਗੋਂ ਸਿੱਖਾਂ ਦੀ ਕਿਸਮਤ 'ਤੇ ਡਿੱਗਾ ਸੀ, ਜਿਸ ਥੱਲੇ ਪੰਜਾਬ ਦੇ ਨਸੀਬ ਸਦਾ ਵਾਸਤੇ ਦੱਬੇ ਗਏ। ਵਾਹਿਗੁਰੂ। ਸ਼ਾਹੀ ਮਹਿਲ ਦੇ ਸਾਹਮਣੇ ਕੁਝ ਬੋਰੇ ਸਨ, ਉੱਥੇ ਹੀ ਇਹ ਭਾਣਾ ਵਰਤਿਆ। ਪਾਲਕੀ ਵਿੱਚੋਂ ਕੱਢ ਕੇ ਕੰਵਰ ਨੂੰ ਇੱਕ ਕਮਰੇ ਵਿੱਚ ਪਲੰਘ 'ਤੇ ਲਟਾਇਆ ਗਿਆ। ਅੰਦਰੋਂ ਬੂਹਾ ਬੰਦ ਹੋ ਗਿਆ। ਸਮਿਥ, ਪੰਨਾ ਛੱਤੀ ਲਿਖਦਾ ਹੈ ਕਿ ਉਸ ਕਮਰੇ ਵਿੱਚ ਧਿਆਨ ਸਿੰਘ ਤੇ ਉਸਦੇ ਦੋ ਪਹਾੜੀ ਨੌਕਰ ਕੰਵਰ ਪਾਸ ਰਹੇ। ਉਹਨਾਂ ਨੌਕਰਾਂ ਦੀ ਮਦਦ ਨਾਲ ਧਿਆਨ ਸਿੰਘ ਨੇ ਕੰਵਰ ਜੀ ਦਾ ਸਿਰ ਪੱਥਰ ਪੱਥਰ ਮਾਰ-ਮਾਰ ਕੇ ਪੇਹ ਦਿੱਤਾ। ਵਾਹਿਗੁਰੂ। ਮਾਨੋ ਸ਼ੇਰੇ ਪੰਜਾਬ ਦੀਆਂ ਨੇਕੀਆਂ ਦਾ ਬਦਲਾ ਧਿਆਨ ਸਿੰਘ ਨੇ ਉਤਾਰ ਦਿੱਤਾ। ਵਾਹਿਗੁਰੂ। ਥੋੜ੍ਹੇ ਚਿਰ ਪਿੱਛੋਂ ਕਮਰੇ ਦਾ ਬੂਹਾ ਖੁੱਲ੍ਹਾ ਤਾਂ ਸਾਰੇ ਲਹੂ ਮਿੱਝ ਦਾ ਘਾਣ ਵੱਜਾ ਪਿਆ ਸੀ। ਵਾਹਿਗੁਰੂ। ਪੜ੍ਹਿਆ ਨਹੀਂ ਜਾ ਰਿਹਾ ਮੇਰੇ ਤੋਂ। ਸੱਚੇ ਪਾਤਸ਼ਾਹ। ਲੋਕ ਦਿਖਾਵੇ ਮਾਤਰ ਦਰਬਾਰੀ ਡਾਕਟਰ ਜਾਨ ਮਾਰਟਨ ਹੋਨਿੰਗ ਹੋਨਿੰਗਬਰਗਰ ਹੋਨਿੰਗਬਰਗਰ ਨੂੰ ਬੁਲਾਇਆ ਗਿਆ। ਜਦ ਡਾਕਟਰ ਪਹੁੰਚਾ, ਸਭ ਕਾਰਾ ਹੋ ਚੁੱਕਾ ਸੀ। ਧਿਆਨ ਸਿੰਘ ਨੇ ਡਾਕਟਰ ਨੂੰ ਕੱਸ ਕੇ ਕਿਹਾ, ਵੇਖਣਾ, ਕੰਵਰ ਦੀ ਮੌਤ ਦੀ ਖ਼ਬਰ ਬਾਹਰ ਨਾ ਨਿਕਲੇ। ਡਾਕਟਰ ਵਾਪਸ ਮੁੜਿਆ ਤਾਂ ਧਿਆਨ ਸਿੰਘ ਨੇ ਪਿੱਛੋਂ ਉੱਚੀ ਆਵਾਜ਼ ਵਿੱਚ ਕਿਹਾ, ਡਾਕਟਰ ਸਾਹਿਬ, ਕੰਵਰ ਸਾਹਿਬ ਕੁੱਕੜ ਦੀ ਤਰੀ ਮੰਗਦੇ ਹਨ, ਦੇ ਦਿੱਤੀ ਜਾਵੇ। ਉੱਤਰ ਵਿੱਚ ਡਾਕਟਰ ਨੇ ਕਿਹਾ, ਹੁਣ ਤਰੀ ਦੀ ਲੋੜ ਨਹੀਂ, ਸਾਬਤ ਮੁਰਗਾ ਛਕਾਓ, ਛਕਣਗੇ। ਕੰਵਰ ਸਾਹਿਬ ਦਿਲ ਦੀਆਂ ਦਿਲ ਵਿੱਚ ਲੈ ਕੇ ਇਸ ਭਰੀ ਦੁਨੀਆ ਤੋਂ ਚੱਲ ਬਸੇ।
सौदा जहाँ से आके कोई कुछ ना ले गया, जाता हूँ एक मैं ही दिल में आरज़ू लिए। ਕੰਵਰ ਨੌਨਿਹਾਲ ਸਿੰਘ ਇੱਕ ਸਾਲ ਅਠਾਈ ਦਿਨ ਰਾਜ ਕਰਕੇ ਉੱਨੀ ਸਾਲ ਸੱਤ ਮਹੀਨੇ ਸਤਾਈ ਦਿਨ ਦੀ ਉਮਰ ਭੋਗ ਕੇ ਵੀਰਵਾਰ ਪੰਜ ਨਵੰਬਰ ਅਠਾਰਾਂ ਸੌ ਚਾਲੀ ਈਸਵੀ ਨੂੰ ਡੋਗਰਾ ਗਰਦੀ ਦਾ ਸ਼ਿਕਾਰ ਹੋ ਗਏ। ਉੱਨੀ ਸਾਲ ਹੀ ਉਮਰ ਸੀ ਉਹਨਾਂ ਦੀ। ਵਾਹਿਗੁਰੂ, ਇੰਨੀ ਛੋਟੀ ਉਮਰ 'ਚ, ਸੱਚੇ ਪਾਤਸ਼ਾਹ। ਹੁਣ ਧਿਆਨ ਸਿੰਘ ਸੋਚਦਾ ਹੈ, ਜੇ ਅਜੇ ਹੀ ਤਖਤ ਉੱਤੇ ਆਪਣੇ ਪੁੱਤਰ ਹੀਰਾ ਸਿੰਘ ਨੂੰ ਬਿਠਾਵਾਂ ਤਾਂ ਅਜੇ ਸ਼ੇਰੇ ਪੰਜਾਬ ਦੇ ਛੇ ਪੁੱਤਰ ਬਾਕੀ ਹਨ, ਉਹ ਸਾਨੂੰ ਰਾਜ ਨਹੀਂ ਕਰਨ ਦੇਣਗੇ। ਹੋਵੇ ਨਾ ਤਾਂ ਜਿਵੇਂ ਖੜਕ ਸਿੰਘ ਤੇ ਨੌਨਿਹਾਲ ਸਿੰਘ ਨੂੰ ਸੰਭਾਲ ਲਿਆ ਹੈ, ਇਵੇਂ ਹੀ ਬਾਕੀਆਂ ਵਾਲਾ ਵੀ ਕੀਰਤਨ ਸੋਹਿਲਾ ਪੜ੍ਹ ਲਿਆ ਜਾਵੇ ਤੇ ਫੇਰ ਬੇਖਟਕੇ ਰਾਜ ਕਰੀਏ। ਕਿੰਨੀ ਮਾੜੀ ਸੋਚ ਹੈ। ਹੁਣ ਉਸਦੀ ਨਜ਼ਰ ਕੰਵਰ ਸ਼ੇਰ ਸਿੰਘ 'ਤੇ ਪਈ। ਉਹਨੇ ਸਾਰਾ ਹਾਲ ਲਿਖ ਕੇ ਉਸਨੂੰ ਭੇਜਿਆ। ਉਧਰ ਵਜ਼ੀਰ ਨੇ ਮਹਾਰਾਣੀ ਚੰਦ ਕੌਰ ਨੂੰ ਮਿਲ ਕੇ ਕਿਹਾ, ਕੰਵਰ ਜੀ ਮਰ ਚੁੱਕੇ ਹਨ। ਮੈਂ ਬੜਾ ਚਾਰਾ ਕੀਤਾ ਪਰ ਪੇਸ਼ ਕੋਈ ਨਹੀਂ ਗਈ। ਮੈਂ ਉਹਨਾਂ ਨੂੰ ਤਾਂ ਬਚਾ ਨਹੀਂ ਸਕਿਆ, ਪਰ ਜੇ ਉਹਨਾਂ ਦੀ ਮੌਤ ਦੀ ਖ਼ਬਰ ਕੁਝ ਦਿਨ ਪਰਦੇ ਵਿੱਚ ਰੱਖੋ ਤਾਂ ਮੈਂ ਆਪ ਨੂੰ ਤਖ਼ਤ ਦਿਵਾ ਸਕਦਾ ਹਾਂ। ਪਹਿਲਾਂ ਫੌਜਾਂ ਨੂੰ ਆਪ ਨਾਲ ਸਹਿਮਤ ਕਰਨਾ ਜ਼ਰੂਰੀ ਹੈ। ਸੋ ਜੇ ਤੁਸੀਂ ਰਾਜ ਕਰਨਾ ਚਾਹੁੰਦੇ ਹੋ ਤਾਂ ਕੰਵਰ ਦੀ ਮੌਤ ਦੀ ਕਿਤੇ ਗੱਲ ਨਾ ਕਰਨਾ। ਇਸ ਪਤੇ ਉੱਤੇ ਲੱਗ ਕੇ ਚੰਦ ਕੌਰ ਚੁੱਪ ਕਰ ਗਈ। ਉਧਰ ਜਿਸ ਵੇਲੇ ਸ਼ੇਰ ਸਿੰਘ ਨੂੰ ਖ਼ਬਰ ਮਿਲੀ, ਉਹ ਝੱਟ ਲਾਹੌਰ ਆ ਵੜਿਆ। ਤੀਸਰੇ ਦਿਨ ਪਿੱਛੋਂ ਕੰਵਰ ਦੀ ਲੋਥ ਦਾ ਸਸਕਾਰ ਦਾਦੇ ਤੇ ਪਿਤਾ ਦੀ ਸਮਾਧ ਦੇ ਕੋਲ ਕੀਤਾ ਗਿਆ। ਸਮੇਂ ਤੋਂ ਪਹਿਲਾਂ ਹੀ ਮੌਤ ਨੇ ਇਹ ਹੀਰਾ ਪੰਜਾਬੀਆਂ ਪੰਜਾਬੀਆਂ ਤੋਂ ਖੋਹ ਲਿਆ। ਜੇ ਕਦੇ ਉਮਰ ਸਾਥ ਦਿੰਦੀ ਤਾਂ ਕਨਿੰਘਮ ਦੇ ਕਥਨ ਅਨੁਸਾਰ ਉਸ 'ਤੇ ਆਸ ਸੀ ਕਿ ਉਹ ਇੱਕ ਲਾਇਕ ਤੇ ਜ਼ਬਰਦਸਤ ਹਾਕਮ ਹੁੰਦਾ। ਜੇ ਉਸਦੀ ਜ਼ਿੰਦਗੀ ਬਚ ਜਾਂਦੀ ਤਾਂ ਜੇ ਅੰਗ ਜੋ ਜੇ ਅੰਗਰੇਜ਼ਾਂ ਦੀ ਪਾਲਿਸੀ ਉਸਨੂੰ ਪਹਿਲਾਂ ਹੀ ਨਾ ਹਿਲਾ ਦਿੰਦੀ ਤਾਂ ਉਹਦੇ ਵਾਸਤੇ ਸਿੰਧ, ਅਫਗਾਨਿਸਤਾਨ ਤੇ ਹਿੰਦੂ ਕੁਸ਼ ਤੋਂ ਪਾਰ ਆਪਣਾ ਰਾਜ ਵਧਾਉਣਾ ਵਧਾਉਣ ਦਾ ਕਾਫੀ ਮੈਦਾਨ ਸੀ ਤੇ ਸ਼ਾਇਦ ਉਹ ਇਸ ਗੱਲ ਨੂੰ ਫ਼ਖ਼ਰ ਨਾਲ ਕਹਿੰਦਾ ਕਿ ਮਹਿਮੂਦ ਤੇ ਤੈਮੂਰ ਦੇ ਹਮਲਿਆਂ ਦਾ ਹਿੰਦ ਦੇ ਜਾਗੇ ਹੋਏ ਜੱਟਾਂ ਨੇ ਪੂਰਾ ਬਦਲਾ ਲੈ ਲਿਆ ਹੈ।
ਮਤਲਬ ਮੈਂ ਉਹੀ ਸੋਚ ਰਹੀ ਹਾਂ ਇੱਥੇ ਕਿ ਧਿਆਨ ਸਿੰਘ ਜਿਹੜਾ ਹੈ, ਕਿੰਨਾ ਚਾਲਾਕ ਤੇ ਕਿੰਨਾ ਮਤਲਬ ਗਿਰੀ ਹੋਈ ਹਰਕਤ ਉਸਦੀ ਦੇਖੋ। ਖੜਕ ਸਿੰਘ ਨੂੰ ਵੀ ਮਾਰ ਦਿੱਤਾ ਮਹਾਰਾਜਾ ਜੀ ਨੂੰ ਤੇ ਨੌਨਿਹਾਲ ਸਿੰਘ ਜੀ ਨੂੰ ਵੀ, ਉਹਨਾਂ ਦੀ ਵੀ ਜਾਨ ਨਹੀਂ ਬਖਸ਼ੀ। ਹੁਣ ਉਹਨਾਂ ਦੇ ਮਨ 'ਚ ਕਿ ਛੇ ਪੁੱਤਰ ਜਿਹੜੇ ਬਚੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ, ਉਹਨਾਂ ਨੂੰ ਵੀ ਖਤਮ ਕਰਕੇ ਫਿਰ ਮੈਂ ਆਪਣੇ ਬੇਟੇ ਨੂੰ ਰਾਜਗੱਦੀ ਦਿਆਂਗਾ। ਤੇ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਇੱਥੇ। ਪਹਿਲੇ ਤਾਂ ਇਹ ਕਿ ਕਿਸੇ ਦੇ ਕਹੇ ਤੇ ਅਸੀਂ ਕਦੇ ਵੀ ਵਿਸ਼ਵਾਸ ਨਹੀਂ ਕਰਨਾ ਜਦ ਤੱਕ ਆਪ ਪਰਖ ਨਾ ਲਈਏ, ਤੇ ਦੂਜਾ ਇਹ ਕਿ ਕੋਈ ਜਿੰਨਾ ਮਿੱਠਾ ਸਾਡੇ ਨਾਲ ਵਿਵਹਾਰ ਕਰੇ, ਕਿਉਂਕਿ ਦੇਖੋ, ਇੱਥੇ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਮਹਾਰਾਜਾ ਰਣਜੀਤ ਸਿੰਘ ਜੀ ਨੇ ਉਹਨਾਂ ਨੂੰ ਹੀ ਵਜ਼ੀਰ ਕਿਉਂ ਥਾਪਿਆ, ਧਿਆਨ ਸਿੰਘ ਨੂੰ? ਕਿਉਂਕਿ ਮੇਬੀ ਉਹਨਾਂ ਦਾ ਵਿਵਹਾਰ ਵਧੀਆ ਹੋਏਗਾ ਮਹਾਰਾਜਾ ਜੀ ਨਾਲ, ਪਰ ਸਾਨੂੰ ਇਹ ਵੀ ਦੇਖਣਾ ਚਾਹੀਦਾ ਹੈ ਕਿ ਉਸਦਾ ਸੁਭਾਅ ਕਿਹੋ ਜਿਹਾ ਹੈ, ਫਿਰ ਹੀ ਸਾਨੂੰ ਕਿਸੇ ਦੇ ਨਾਲ ਵਿਵਹਾਰ ਕਰਨਾ ਚਾਹੀਦਾ ਹੈ। ਭੁੱਲ ਚੁੱਕ ਮਾਫ। ਅੱਗੇ ਦਾ ਜਿਹੜਾ ਹੈ ਚੈਪਟਰ ਮਹਾਰਾਣੀ ਚੰਦ ਕੌਰ, ਇੱਥੇ ਸਮਾਪਤੀ ਕਰਦੇ ਹਾਂ ਅੱਜ ਦੀ। ਫਿਰ ਕੱਲ੍ਹ ਪੇਜ ਨੰਬਰ ਪੰਜਾਹ ਤੋਂ ਸਟਾਰਟ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।